ਕਹਿੰਦੇ ਇੱਕ ਵਾਰ ਨਾ ਰਾਜਾ ਪ੍ਰੀਕਸ਼ਿਤ ਰਿਸ਼ੀ ਵੇਦ ਵਿਆਸ ਕੋਲ ਗਿਆ। ਰਾਜੇ ਪ੍ਰੀਕਸ਼ਿਤ ਨੂੰ ਨਾ ਆਪਣੇ ਬਾਰੇ ਜਾਣਨ ਦੀ ਬੜੀ ਜਗਿਆਸਾ ਸੀਗੀ, ਬੜੀ ਉਤਸੁਕਤਾ ਸੀਗੀ। ਉਹ ਵੇਦ ਵਿਆਸ ਨੂੰ ਕਹਿੰਦਾ, ਰਿਸ਼ੀ ਜੀ, ਮੇਰੇ ਪੂਰਵਜ ਮੈਂ ਸੁਣਿਆ ਵੀ ਮਨ ਦੇ ਬੜੇ ਗੁਲਾਮ ਸੀਗੇ, ਵੀ ਐਂ ਥੋੜ੍ਹਾ ਹੁੰਦਾ, ਮਨ ਤੇ ਆਪਣੇ ਕਾਬੂ 'ਚ ਏ। ਰਿਸ਼ੀ ਵੇਦ ਵਿਆਸ ਕਹਿੰਦਾ, ਨਹੀਂ ਰਾਜਨ, ਜਿਹੜਾ ਮਨ ਹੈ ਨਾ, ਮਨ ਬੜਾ ਤਾਕਤਵਰ ਹੈ। ਇਹਨੂੰ ਸਿਰਫ ਪਰਮਾਤਮਾ ਠੱਲ੍ਹ ਪਾ ਸਕਦਾ ਹੈ, ਹੋਰ ਇਹਨੂੰ ਦੁਨਿਆਵੀ ਕੋਈ ਵੀ ਤਾਕਤ ਇਹਨੂੰ ਠੱਲ੍ਹ ਨਹੀਂ ਪਾ ਸਕਦੀ। ਉਹ ਕਹਿੰਦਾ, ਇਦਾਂ ਥੋੜ੍ਹਾ ਹੁੰਦਾ ਹੈ। ਰਿਸ਼ੀ ਵੇਦ ਵਿਆਸ ਕਹਿੰਦਾ ਵੀ ਚੱਲ ਮੈਂ ਤੈਨੂੰ ਮਨ ਦੀ ਸ਼ਕਤੀ ਬਾਰੇ ਦੱਸ ਦੇਨਾ ਤੇ ਤੂੰ ਇਹਦੇ ਤੋਂ ਬਚ ਜੀਂ। ਉਹ ਕਹਿੰਦਾ ਵੀ, ਰਿਸ਼ੀ ਵੇਦ ਵਿਆਸ ਕਹਿੰਦਾ ਰਾਜੇ ਪ੍ਰੀਕਸ਼ਿਤ ਨੂੰ, ਅੱਜ ਤੋਂ ਠੀਕ 3 ਮਹੀਨੇ ਪਹਿਲਾਂ ਤੇਰੇ ਕੋਲ ਨਾ ਇੱਕ ਬਹੁਤ ਸੋਹਣਾ ਘੋੜਾ ਆਊਗਾ ਤੇ ਤੂੰ ਉਹ ਘੋੜਾ ਨਹੀਂ ਰੱਖਣਾ। ਚੱਲ ਜੇ ਤੂੰ ਉਹ ਘੋੜਾ ਰੱਖ ਵੀ ਲਿਆ ਨਾ, ਤੇ ਤੂੰ ਉਹਦੇ ਤੇ ਸਵਾਰੀ ਨਾ ਕਰੀਂ। ਚੱਲ ਜੇ ਤੂੰ ਉਹਦੇ ਤੇ ਫਿਰ ਸਵਾਰੀ ਵੀ ਕਰ ਲੇਂ, ਤੇ ਤੂੰ ਪੂਰਬ ਦਿਸ਼ਾ ਵੱਲ ਨਾ ਜਾਈਂ। ਜੇ ਤੂੰ ਪੂਰਬ ਦਿਸ਼ਾ 'ਚ ਚਲਾ ਵੀ ਜਾਵੇਂ, ਤੇ ਉੱਥੇ ਤੈਨੂੰ ਇੱਕ ਨਾ ਬਹੁਤ ਹੀ ਸੁੰਦਰ, ਬਹੁਤ ਹੀ ਸੋਹਣੀ ਕੁੜੀ ਮਿਲੂਗੀ, ਤੂੰ ਉਹਦੇ ਨਾਲ ਗੱਲ ਨਾ ਕਰੀਂ। ਤੇ ਜੇ ਤੂੰ ਉਹਦੇ ਨਾਲ ਗੱਲ ਕਰ ਵੀ ਲਵੇਂ, ਤੇ ਉਹਨੂੰ ਘਰੇ ਨਾ ਲਿਆਈਂ। ਤੇ ਜੇ ਤੂੰ ਉਹਨੂੰ ਘਰੇ ਲੈ ਵੀ ਆਵੇਂ, ਤੇ ਉਹਦੇ ਨਾਲ ਵਿਆਹ ਨਾ ਕਰਾਈਂ। ਤੇ ਜੇ ਤੂੰ ਉਹਦੇ ਨਾਲ ਵਿਆਹ ਵੀ ਕਰਾ ਲੇਂ ਨਾ, ਤੇ ਫਿਰ ਤੂੰ ਉਹਦੀ ਗੱਲ ਨਾ ਮੰਨੀਂ, ਨਹੀਂ ਤੇ ਤੈਨੂੰ ਨਾ ਰਿਸ਼ੀਆਂ ਮੁਨੀਆਂ ਦੇ ਕਤਲ ਦਾ ਸਰਾਪ ਲੱਗੂਗਾ, ਤੇਰੇ ਤੇ ਭਾਰ ਚੜ੍ਹੂਗਾ। ਚਲੋ ਰਾਜਾ ਉੱਥੋਂ ਚਲ ਗਿਆ, ਇੰਨਾ ਕਹਿ ਕੇ ਵੀ ਨਹੀਂ, ਏਦਾਂ ਥੋੜ੍ਹਾ ਹੁੰਦਾ, ਹੁਣ ਤੇ ਤੁਸੀਂ ਮੈਨੂੰ ਦੱਸ ਹੀ ਦਿੱਤਾ ਹੈ, ਹੁਣ ਤੇ ਮੈਂ ਏਦਾਂ ਦਾ ਕੁਛ ਹੋਣ ਹੀ ਨਹੀਂ ਦੇਣਾ। ਚਲੋ ਰਾਜਾ ਆਪਦੇ ਮਹਿਲ 'ਚ ਆ ਗਿਆ। ਠੀਕ 3 ਮਹੀਨੇ ਬਾਅਦ ਨਾ ਸੁਦਾਗਰ ਇੱਕ ਘੋੜਾ ਲੈ ਕੇ ਆਏ ਰਾਜ ਮਹਿਲ 'ਚ। ਘੋੜਾ ਨਾ ਵੇਖਿਆਂ ਭੁੱਖ ਲੱਥੇ ਤੇ ਉਹਨਾਂ ਰਾਜੇ ਨੂੰ ਦਿਖਾਇਆ। ਰਾਜਾ ਨੂੰ ਯਾਦ ਆ ਗਿਆ ਵੀ ਰਿਸ਼ੀ ਨੇ ਇੰਜ ਆਖਿਆ ਸੀ। ਰਾਜਾ ਕਹਿੰਦਾ ਵੀ, ਘੋੜਾ ਵੇਖ ਕੇ ਰਾਜਾ ਬੇਈਮਾਨ ਹੋ ਗਿਆ। ਕਹਿੰਦਾ, ਚੱਲ ਆਪਾਂ ਘੋੜਾ ਰੱਖ ਲੈਨੇ ਆਂ ਤੇ ਆਪਾਂ ਸਵਾਰੀ ਨਾ ਕਰਾਂਗੇ। ਚਲੋ ਘੋੜਾ ਨਾ ਤਬੇਲੇ 'ਚ ਰੱਖਤਾ। ਤਬੇਲੇ ਵਾਲਿਆਂ ਉਹਦੀ ਬੜੀ ਸੇਵਾ ਕੀਤੀ, ਉਹਤੇ ਸਵਾਰੀ ਸੂਰੀ ਕਰਦੇ ਰਹੇ, ਉਹਨੂੰ ਚਲਾਉਂਦੇ ਰਹੇ, ਬੜਾ ਘੋੜਾ ਤੇਜ਼ ਭੱਜੇ। ਉਹਨਾਂ ਨਾ ਰਾਜੇ ਕੋਲ ਘੋੜੇ ਦੀ ਬੜੀ ਤਾਰੀਫ਼ ਕੀਤੀ। ਆਂਹਦੇ ਵੀ ਰਾਜਾ ਜੀ, ਅਸੀਂ ਦੇਖਿਆ ਘੋੜਾ ਬੜਾ ਸੋਹਣਾ ਹੈ, ਸਿੱਧਾ ਹੈ, ਕੋਈ ਦਿੱਕਤ ਨਹੀਂ ਹੈ, ਤੇ ਸਵਾਰੀ ਕਰਕੇ ਨਾ ਮਜ਼ਾ ਆ ਜਾਂਦਾ ਇੱਥੇ। ਰਾਜਾ ਕਹਿੰਦਾ ਵੀ ਚੱਲ ਆਪਾਂ ਐਂ ਕਰਦੇ ਆਂ, ਸਵਾਰੀ ਕਰ ਲੈਨੇ ਆਂ, ਆਪਾਂ ਪੂਰਬ ਵੱਲ ਨਾ ਜਾਵਾਂਗੇ। ਚਲੋ ਉਹਨੇ ਸਵਾਰੀ ਕੀਤੀ। ਸਵਾਰੀ ਕੀਤੀ, ਜਦੋਂ ਘੋੜੇ ਤੇ ਚੜ੍ਹਿਆ, ਉਹਨੇ ਘੋੜਾ ਦੌੜਾਇਆ ਨਾ, ਤੇ ਘੋੜਾ ਆਪ ਮੁਹਾਰਾ ਹੀ ਪੂਰਬ ਦਿਸ਼ਾ ਚਲ ਗਿਆ। ਰਾਜਾ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਜੇ ਜਾਂਦਾ ਆ ਤੇ ਉੱਥੇ ਕੁੜੀ ਮਿਲੂਗੀ, ਆਪਾਂ ਨਾ ਗੱਲ ਕਰਾਂਗੇ। ਜਦੋਂ ਉਹ ਜਾਂਦਾ ਏ ਨਾ, ਤੇ ਇੱਕ ਕੁੜੀ ਵਾਕਈ ਬੈਠੀ ਹੁੰਦੀ ਉੱਥੇ ਰਾਹ ਤੇ, ਤੇ ਰੋਣ ਡਈ ਹੁੰਦੀ ਏ। ਹੁਣ ਉਹ ਰਾਜਾ ਸੀ, ਉਹ ਘੋੜੇ ਤੋਂ ਉਤਰਿਆ, ਉਹਦੇ ਰੋਣ ਦਾ ਕਾਰਨ ਪੁੱਛਿਆ ਉਹਨੇ, ਤੇ ਉਹ ਕਹਿੰਦੀ ਵੀ ਮੇਰੇ ਨਾ ਆਪਦੇ ਸਨੇਹੀ, ਮਿੱਤਰ, ਪਿਆਰੇ, ਰਿਸ਼ਤੇਦਾਰ ਸਭ ਮੇਰੇ ਤੋਂ ਵਿਛੜ ਗਏ, ਮੈਂ ਬਿਲਕੁਲ ਇਕੱਲੀ ਹਾਂ।
ਰਾਜਾ ਪਸੀਜ ਗਿਆ, ਆਂਹਦਾ ਚੱਲ ਵਿਚਾਰੀ ਕੱਲੀ ਆ, ਕਿੱਥੇ ਇੱਥੇ ਭਟਕਦੀ ਰਹੁਗੀ, ਇਹਨੂੰ ਲੈ ਜਾਂਦੇ ਆਂ ਰਾਜ ਮਹਿਲ 'ਚ, ਆਪਾਂ ایہدے نال ਵਿਆਹ ਨਾ ਕਰਾਂਗੇ। ਚਲੋ ਉਹਨੂੰ ਲੈ ਆਇਆ। ਜਦੋਂ ਉਹ ਰਾਜ ਮਹਿਲ 'ਚ ਰਹੀ ਨਾ ਕੁਛ ਦਿਨ, ਤੇ ਉਹ ਬਹੁਤ ਸੋਹਣੀ ਸੀ। ਰਾਜ ਮਹਿਲ ਦੀ ਸੇਵਾ ਨਾਲ ਨਾ ਹੋਰ ਵੀ ਸੋਹਣੀ ਹੋ ਗਈ। ਉਹਦੀਆਂ ਸਖੀਆਂ ਸਹੇਲੀਆਂ ਨੇ <coughs> ਜਿਹੜੀਆਂ ਉੱਥੇ ਬਣ ਗਈਆਂ ਸੀ, اوہناں ਦੀ ਤਾਰੀਫ਼ کیتی، ਆਂਹਦੀਆਂ، ਰਾਜਨ, ਇਹ ਤਾਂ ਬਹੁਤ ਹੀ ਸੁੰਦਰ ਤੇ ਸੁਸ਼ੀਲ ਤੇ ਬੜੀ ਨੇਕ ਕੁੜੀ ਹੈ। ਰਾਜੇ ਵਿਆਹ ਵਾਸਤੇ ਛੇਤੀ ਬੇਈਮਾਨ ਹੋ ਜਾਂਦੇ ਹੁੰਦੇ ਸੀ। ਰਾਜਾ ਕਹਿੰਦਾ ਵੀ ਚੱਲ ਆਪਾਂ ਵਿਆਹ ਕਰਾ ਲੈਨੇ ਆਂ ਤੇ ਆਪਾਂ ਇਹਦਾ ਆਖੇ ਨਾ ਲੱਗਾਂਗੇ। ਰਾਜੇ ਨੇ ਉਹਦੇ ਨਾਲ ਵਿਆਹ ਕਰਾ ਲਿਆ। ਹੁਣ ਜਦੋਂ ਵਿਆਹ ਨੂੰ ਥੋੜ੍ਹਾ ਚਿਰ ਹੋ ਗਿਆ ਨਾ, ਤੇ ਉਹ ਕੁੜੀ ਕਹਿੰਦੀ ਵੀ ਰਾਜਨ, ਜੇ ਕੋਈ ਮਾਤੜ ਬੰਦਾ ਵੀ ਵਿਆਹ ਕਰਾਵੇ ਨਾ, ਉਹ ਕਮ ਸੇ ਕਮ ਕੁਛ ਲੋਕਾਂ ਨੂੰ ਖਾਣਾ ਤੇ ਖਵਾਉਂਦਾ ਏ। ਤੇ ਰਾਜਾ ਪ੍ਰੀਕਸ਼ਿਤ ਕਹਿੰਦਾ, ਫਿਰ ਦੱਸੋ ਵੀ ਕੀ ਕਰਨਾ ਏ? ਉਹ ਆਂਹਦੇ ਵੀ ਆਪਾਂ ਸਾਧੂ ਸੰਤ ਮਹਾਤਮਾ ਸੱਦ ਕੇ ਉਹਨਾਂ ਨੂੰ ਖਾਣਾ ਤੇ ਖਵਾਈਏ, ਆਪਣੇ ਵਿਆਹ ਨੂੰ 2-3 ਮਹੀਨੇ ਹੋ ਗਏ ਨੇ। ਚਲੋ, ਰਾਜਾ ਕਹਿੰਦਾ ਵੀ ਠੀਕ ਏ। ਰਾਜੇ ਨੇ ਸੁਨੇਹਾ ਭੇਜ ਤਾ ਸਾਰੇ ਰਿਸ਼ੀਆਂ ਮੁਨੀਆਂ ਨੂੰ, ਮਹਾਂਪੁਰਸ਼ਾਂ ਨੂੰ। ਉਹ ਆ ਗਏ। ਬੜਾ ਸੋਹਣਾ, ਬੜਾ ਸਵਾਦ ਖਾਣਾ ਉਹਨਾਂ ਤਿਆਰ ਕੀਤਾ। ਉਹ ਜਿਹੜੀ ਕੁੜੀ ਸੀ ਨਾ ਰਾਜੇ ਨੇ ਜਿਹਦੇ ਨਾਲ ਵਿਆਹ ਕੀਤਾ ਸੀ, ਕਹਿੰਦੀ ਵੀ ਰਾਜਨ, ਆਪਣੀ ਦਾਵਤ ਏ ਤੇ ਮੈਂ ਵੀ ਸੇਵਾ ਕਰੂੰਗੀ। ਉਹ ਕਹਿੰਦਾ ਵੀ ਕਰੋ ਸੇਵਾ, ਸੇਵਾ 'ਚ ਕਿਹੜੀ ਕੋਈ ਗਲਤ ਗੱਲ ਏ। ਜਦੋਂ ਉਹਨਾਂ ਨੂੰ ਖਾਣਾ ਵਰਤਾਉਣ ਲੱਗ ਗਈ ਨਾ, ਹੁਣ ਉਹ ਰਿਸ਼ੀ ਮੁਨੀ ਆਏ ਸੀ ਜੰਗਲਾਂ 'ਚੋਂ, ਤੇ ਉਹ ਆਂਹਦੇ ਵੀ ਰਾਜਨ, ਇਹ ਤਾਂ ਸਾਰੇ ਬਦਮਾਸ਼ ਨੇ, ਇਹ ਤਾਂ ਮੇਰੇ ول ਗੰਦੀਆਂ ਨਿਗਾਹ ਨਾਲ ਵੇਂਹਦੇ ਨੇ। ਹੁਣ ਉਹ ਰਾਜਾ ਸੀ, ਉਹਨੂੰ ਆ ਗਿਆ ਗੁੱਸਾ। ਉਹਨੇ ਤਲਵਾਰ ਕੱਢੀ ਤੇ ਸੋਚਿਆ ਵੀ ਇਹਨਾਂ ਸਾਰਿਆਂ ਨੂੰ ਮਾਰ ਦੇਣਾ ਆ। ਉਧਰੋਂ ਆ ਗਿਆ ਰਿਸ਼ੀ ਵੇਦ ਵਿਆਸ। ਰਿਸ਼ੀ ਵੇਦ ਵਿਆਸ ਕਹਿੰਦਾ ਵੀ ਮੈਂ ਤੈਨੂੰ ਕੀ ਆਖਿਆ ਸੀਗਾ ਵੀ ਮਨ ਤੋਂ ਨਾ ਵੱਡੀ ਕੋਈ ਪਾਵਰ ਨਹੀਂ ਹੈ ਦੁਨੀਆ ਤੇ, ਪਰਮਾਤਮਾ ਤੋਂ ਸਿਵਾਏ ਇਹਨੂੰ ਨਾ ਕੋਈ ਨਹੀਂ ਰੋਕ ਸਕਦਾ। ਤੇ ਪ੍ਰੀਕਸ਼ਿਤ ਜਿਹੜਾ ਰਾਜਾ ਸੀ ਨਾ, ਉਹ ਵੇਦ ਵਿਆਸ ਦੇ ਚਰਨਾਂ 'ਚ ਡਿੱਗ ਪਿਆ, ਆਂਹਦਾ ਤੁਸੀਂ ਸਹੀ ਕਹਿੰਦੇ ਸੀਗੇ, ਮਨ ਤੋਂ ਨਾ ਬੰਦਾ ਜਿੱਤ ਨਹੀਂ ਸਕਦਾ, ਸਿਰਫ ਪਰਮਾਤਮਾ ਹੀ ਹੈ, ਜੇ ਇਹਨੂੰ ਸੋਝੀ ਬਖਸ਼ੇ ਤਾਂ ਇਹ ਸਹੀ ਬੰਨੇ ਜਾ ਸਕਦਾ ਹੈ, ਨਹੀਂ ਤੇ ਮਨ ਤੋਂ ਕੋਈ ਨਹੀਂ ਜਿੱਤ ਸਕਦਾ। ਸੋ ਦੋਸਤੋ, ਮਨ ਬੜਾ ਕੁਛ ਕਹਿੰਦਾ ਹੈ, ਮਨ ਬੜੇ ਖੁਆਬ ਦਿਖਾਉਂਦਾ ਹੈ। ਫਿਰ ਖੁਆਬ ਦਿਖਾ ਕੇ ਨਾ ਫਿਰ ਇਹ ਗਲਤ ਰਾਹ ਵੀ ਚੁਣਾਉਂਦਾ ਹੈ ਵੀ ਇਸ ਰਾਹ ਥਾਣੀ ਨਾ ਇਹ ਚੀਜ਼ ਛੇਤੀ ਮਿਲੂਗੀ। ਸੋ ਥੋੜ੍ਹਾ ਕੰਟਰੋਲ ਕਰਿਆ ਕਰੋ, ਮਨ ਦੇ ਪਿੱਛੇ ਜ਼ਿਆਦਾ ਨਾ ਲੱਗਿਆ ਕਰੋ। ਮਨ ਨਾ ਜਿਹੜਾ ਹੈ, ਉਹ ਬੰਦੇ ਨੂੰ ਬਰਬਾਦ ਵੀ ਕਰ ਦਿੰਦਾ ਹੈ ਤੇ ਆਪਣੇ ਮਿੱਤਰ ਪਿਆਰੇ ਸੱਜਣ, ਇਹਨਾਂ ਤੋਂ ਕਈ ਵਾਰ ਮਨ ਨਾ ਜਿਹੜਾ ਉਹ ਦੂਰ ਵੀ ਕਰ ਦਿੰਦਾ ਹੈ। ਸੋ ਮਨ ਤੇ ਥੋੜ੍ਹਾ ਕਾਬੂ ਰੱਖੋ। ਇਹ ਜਿਹੜੀ ਸ੍ਰਿਸ਼ਟੀ ਹੈ, ਪਰਮਾਤਮਾ ਨੇ ਚਲਾਉਣੀ ਹੈ ਤੇ ਉਹ ਬਹੁਤ ਵਧੀਆ ਚਲਾਈ ਜਾਂਦਾ ਹੈ। ਆਪਣਾ ਕੰਮ ਹੈ ਮਿਹਨਤ ਕਰਨਾ ਤੇ ਆਪਾਂ ਮਿਹਨਤ ਕਰੀਏ ਜਿੰਨੀ ਹੋ ਸਕੇ ਅੱਗੇ ਵਧਣ ਵਾਸਤੇ। ਬਸ ਇੱਕ ਮਨ ਦੇ ਆਖੇ ਲੱਗ ਕੇ ਨਾ ਪੁੱਠੇ ਸਿੱਧੇ ਕੰਮ ਨਾ ਕਰੀਏ।